ਇਹ ਆ ਮਤਰੋ ਕਰਮ ਦੇ ਸਕੂਲ ਦੀ ਬਿਲਡਿੰਗ ਜ਼ਬਰਦਸਤ ਹੈ ਨਾ ਤਕੜੀ ਹੈ। ਝੂਲਿਆਂ ਤੇ ਲਏਗਾ ਝੂਟੇ ਜੇ ਹੈ ਮਿੱਤਰੋ ਫਿਰ ਆਪਾਂ ਆਏ ਸੀ ਡੱਬੇ ਲੈਣ ਤੁਹਾਨੂੰ ਪਤਾ ਸੋਨੀ ਯਾਰ ਦੇ ਘੈਂਟ ਦੇ ਹੋਰ ਸੁਣਾ ਸੋਨੀ ਯਾਰਾ ਕੀ ਹਾਲ ਆ ਕਾਇਮ ਆ?
ਹੋਰ ਵਧੀਆ। ਜਮਾ ਮਾਨ ਸਾਹਿਬ ਜਮਾ।
ਚੜ
ਛਾਤੀ ਕਿੰਨੀ ਹੋਰ ਟਾਈਟ ਕਰਦੀ ਹੈ ਥੋੜੀ ਜੀ ਵੇਟ ਵੂਟ ਚੱਕਦਾ ਹੁੰਦਾ।
ਸਾਥੀ ਬਾਤਾਂ ਦੇ
ਓਏ ਆਹ ਦੇ ਖੜਾ ਗੁੱਲੀ ਡੰਡਾ ਹੀ ਆਹ ਆਹ ਹੋਰ ਕੀ ਆ।
ਇੰਨਾ ਗੁੱਲੀ ਡੰਡਾ ਸੀ ਨੇ ਸਾਨੂੰ ਤਾਂ ਇਹ ਲੱਗਦਾ ਹੀ ਨਹੀਂ।
ਹੂੰ।
ਨਾ ਤਾਂ ਚੀਨੇ ਨੂੰ ਬੁਲਾ ਲਿਆ ਕਰੋ ਕਿਉਂਕਿ ਇਹਦੇ ਹੱਥ 'ਚ ਉਹੀ ਬਰਕਤ ਹੀ ਆ ਬਾਈ ਵੀ ਦਵਾਈ ਵੱਧ ਕੰਮ ਕਰਨ ਲੱਗ ਜਾਂਦੀ ਆ। ਕਰਦਾ 22000 ਬਣਦਾ ਸੀ ਠੇਕੇਦਾਰ ਕਹਿੰਦਾ ਕੋਈ ਨਾ 20 ਦੇ ਦੇ ਕਹਿੰਦਾ ਕਹਿੰਦਾ ਅਸੀਂ ਤਾਂ ਕਰਦੀ ਰਹਿਣਾ ਸਾਡਾ ਕੋਈ ਫਰਕ ਨਹੀਂ ਚੌੜ ਕਰਦੇ ਆ ਬਾਈ ਠੇਕੇਦਾਰ ਨਾਲ। ਵੈਲਕਮ ਟੂ ਮਾਈ ਬਲੌਗ ਤੁਹਾਡਾ ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ ਆਪਣੇ ਬਲੌਗ ਦਾ 356ਵਾਂ ਦਿਨ। ਅੱਜ ਮਿੱਤਰੋ ਰੰਗ ਆਪਣੇ ਸਾਰੇ ਨਿਬੜ ਗਿਆ ਜੀ ਲਾਸਟ ਰਹਿ ਗਿਆ। ਆਹ ਆਪਣਾ ਪੁਰਾਣਾ ਬਰਾਂਡੇ ਵਾਲਾ ਬਚਾਇਆ ਪਿਆ ਸੀ ਜਿੱਥੋਂ ਜਿੱਥੋਂ ਲੈ ਗਿਆ ਨਾ ਉੱਥੇ ਉੱਥੇ ਇਹ ਵੀ ਮਾਰ ਦਿਆਂਗੇ। ਚਾਰ ਪੰਜ ਸਾਲਾਂ ਦਾ ਪਿਆ ਸੀ ਜੰਮਿਆ ਨਹੀਂ ਦੇਖ ਨਾ ਆਇਆ ਬਾਈ ਕਹਾਣੀ। ਇੱਥੇ ਰਹਿ ਗਿਆ ਸੀ ਜਿਹੜਾ। ਦਿਖਾਉਂਦੇ ਆ ਤੁਹਾਨੂੰ। ਆ ਦੇਖੋ ਮਿਲੋ ਬੱਬੂ ਮਾਨ ਨੂੰ।
ਬੱਬੂ ਮਾਨ
ਸਿੰਘ ਮਾਰਦੇ ਠੋਕਰ ਕਹਿੰਦਾ ਤਖਤਾਂ ਤਾਜਾਂ ਨੂੰ।
ਵੀ ਮਾਨ
ਇੱਥੇ ਰਹਿੰਦਾ ਸੀ ਬਾਈ। ਇਹ ਬਰਾਂਡੇ ਦਾ ਸਾਡਾ ਪਹਿਲਾਂ ਦਾ ਪਿਆ ਸੀ ਮਾੜਾ ਮੋਟਾ ਟੱਚਿੰਗ ਜੀ ਜਿੱਥੇ। ਬਾਕੀ ਸਾਰਿਆਂ ਤੇ ਹੋਊਗਾ ਗੇਟਾਂ ਗੂਟਾਂ ਤੇ A to Z। ਬਾਕੀ ਅੱਜ ਇੱਕ ਬੰਦਾ ਹੀ ਆਇਆ ਅੱਜ ਇਹਨਾਂ ਦਾ ਹਿਸਾਬ ਕਿਤਾਬ ਵੀ ਕਰਦੇ ਆ। ਮਿੱਤਰੋ ਹੁਣ ਅਸੀਂ ਰੈਡੀ ਹੋ ਚੁੱਕੇ ਆ ਹੁਣ ਜਾਂਦੇ ਹਾਂ ਕਰਮਨ ਦੇ ਸਕੂਲ 'ਚ। ਕਰਮਨ ਦਾ ਅੱਜ ਰਿਜ਼ਲਟ ਜਾਂ ਦੇਖਦੇ ਹਾਂ ਕੀ ਬਣਦਾ।
ਥਰਡ ਤਾਂ ਪੋਜੀਸ਼ਨ ਆਉਣੀ ਚਾਹੀਦੀ ਹੈ ਪਰ ਟੈਸਟ ਬਹੁਤ ਵਧੀਆ ਕੀਤਾ ਥਰਡ ਪੋਜੀਸ਼ਨ ਜੋਗਾ ਤਾਂ ਹੋ ਗਿਆ।
ਲੱਗ ਜੂਗਾ ਪਤਾ।
ਪਰ ਹੋ ਸਕਦੀ ਆ।
ਵਧੀਆ ਕਰੇ। ਪੜਿਆ ਕਰ ਫਿਰ।
ਪੇਪਰ ਤਾਂ ਬੜਾ ਵਧੀਆ ਕੀਤਾ।
ਹੈਂ?
ਪੇਪਰ ਬੜਾ ਵਧੀਆ ਕੀਤਾ।
ਲੱਗ ਜੂਗਾ ਪਤਾ ਫਿਰ।
ਹੋ ਸਕਦੀ ਵੀ ਆ।
ਕਹਿੰਦਾ ਨਾਈਆ ਵਾਲ ਕੱਡੇ ਕੱਡੇ ਨੇ ਕਹਿੰਦਾ ਮੂਹਰੀ ਆਉਣਗੇ ਲੱਗ ਜੂ ਪਤਾ ਵੀ ਕਿੰਨੇ ਕੁ ਪੋਜੀਸ਼ਨ ਹੈ ਕੀ ਗੱਲਬਾਤ ਹੈ। ਆ ਗਏ ਮਤਰੋ ਕਰਮਨ ਦੇ ਸਕੂਲ ਇੱਥੋਂ ਲੈਨੇ ਆ ਰਿਜ਼ਲਟ ਦੇਖਦੇ ਆ ਕੀ ਗੱਲਬਾਤ ਹੈ ਕੀ ਕਹਾਣੀ ਹੈ। ਟੋਡਰ ਮਾਲਾ ਖੜਦਾ ਕੋਈ ਸਹੀ ਹੈ
ਇਸ ਮੱਠ ਦੇ ਦਰਖਤ ਇਹਨਾਂ ਨੂੰ ਉੱਥੇ ਸਜ਼ਾ ਹੋਈ ਸੀ ਦਰਖਤ ਦੇ ਵਿੱਚ। ਇਹਨਾਂ ਨੂੰ ਇਹੀ ਕਿਹਾ ਗਿਆ ਸੀ ਵੀ ਤੁਸੀਂ।
ਇਹ ਆ ਮਤਰੋ ਕਰਮਨ ਦੇ ਸਕੂਲ ਦੀ ਬਿਲਡਿੰਗ। ਜ਼ਬਰਦਸਤ ਹੈ ਨਾ ਤਕੜੀ ਹੈ। ਝੂਲਿਆਂ ਤੇ ਲਏਗਾ ਝੂਟੇ ਜੇ। ਹੈ? ਆਹ ਬਿਲਡਿੰਗ ਦਾ ਤਕੜੀ ਹੈ ਓਕੇ ਬਾਕੀ ਦਿਖਾਉਣੇ ਇਹਦਾ ਕੀ ਰਿਜ਼ਲਟ ਆਉਂਦਾ ਦੱਸਾਂਗੇ ਤੁਹਾਨੂੰ ਵੀ ਕੀ ਗੱਲਬਾਤ ਹੈ ਕੀ ਕਹਾਣੀ ਹੈ। ਪੌੜੀਆਂ ਚੜ੍ਹ ਕੇ ਆ ਤੇਰੇ ਰੂਮ ਹੈ? ਪੌੜੀਆਂ ਚੜ੍ਹ ਕੇ ਆ ਨਾ ਬੇਟਾ? ਕਿੰਨੀ ਮੰਜ਼ਲ ਤੇ ਆ? ਕਿੰਨੇ ਫਲੋਰ ਤੇ ਆ?
ਥਰਡ ਫਲੋਰ ਮਿੱਤਰੋ। ਮਿੱਤਰੋ ਫਿਰ ਆਪਾਂ ਆਏ ਸੀ ਡੱਬੇ ਲੈਣ ਤੁਹਾਨੂੰ ਪਤਾ। ਸੋਨੀ ਯਾਰ ਦੇ ਘੈਂਟ ਦਿਓ। ਹੋਰ ਸੁਣਾ ਸੋਨੀ ਯਾਰਾ ਕੀ ਹਾਲ ਆ?
ਹੋਰ ਵਧੀਆ।
ਕਾਇਮ ਆ?
ਜਮਾਂ ਮਾਨ ਸਾਹਿਬ ਜਮਾਂ ਜਮਾਂ
ਚੜ੍ਹਦੀ ਕਲਾ। ਹੋਰ ਸੁਣਾ ਬਲੌਗ ਕਿਵੇਂ ਹੁੰਦੇ ਨੇ ਆਪਣੇ ਇਹ ਬਾਰੇ ਦੇ ਇਹ ਬਨ ਹੁੰਦੇ ਨੇ ਪੂਰੇ।
ਪੂਰੇ ਵਧੀਆ A1 ਹੂੰ ਓਕੇ।
ਓਕੇ ਰਿਪੋਰਟ ਆ। ਆਈ ਆ ਯਾਰ ਮੈਨੂੰ ਆਈ ਆ ਸੋਨੀ ਵੀ ਕੋਈ ਸਾਡੇ ਹਨਾ ਲੱਗੇ ਹੋਏ ਆਪਾਂ ਦਾ ਯਾਰ।
ਹੂੰ ਗੱਲ ਤਾਂ ਉਹੀ ਹੈ ਹਾਂ ਆਪਣੇ ਤਾਂ ਦੇਖੀ ਹੈ ਦਲਦਲ ਇਹ।
ਹੂੰ ਤਾਈਓ ਕਹਿੰਦਾ ਵੀ ਨਿਕਲੋ ਕੁਛ ਨਹੀਂ ਹੈਗਾ ਮਿੱਤਰੋ ਹੈ।
ਹਾਂ ਚਲੋ। ਹੂੰ।
ਹੋਰ ਸੁਣਾ ਤੂੰ ਕੋਈ ਸੁਨੇਹਾ ਦੇ ਦੇ ਦਰਸ਼ਕਾਂ ਨੂੰ।
ਹੋਰ ਵਧੀਆ। ਹੂੰ।
ਦੇ ਦੇ ਕੋਈ ਸੁਨੇਹਾ।
ਸੁਨੇਹਾ ਤੁਸੀਂ ਦੇਈ ਤਾਂ ਜਾਂਦੇ ਹੋ।
ਮੈਂ ਤਾਂ ਦੇ ਜਾਨਾ ਤੂੰ ਵੀ ਦੱਸਿਆ ਕਰ ਕਹਿ ਵੀ ਫਾਇਦਾ ਨਹੀਂ ਕੋਈ ਬਾਈ ਦੇਖਿਆ ਹੈ?
ਹਾਂ, ਮਾਨ ਬਾ ਇਹ ਤਾਂ ਹੈਗਾ ਹੀ ਹੈ। ਸਾਰਾ ਕੁਝ ਤੁਸੀਂ ਦੇਖਿਆ ਤੁਹਾਨੂੰ ਹੰਢਾਇਆ ਤੁਹਾਨੂੰ ਪਤਾ ਸਾਰਾ ਕੁਝ ਹੈਂ?
ਹਾਂ ਹਾਂ ਸਹੀ ਗੱਲ ਆ।
ਹੂੰ।
ਅਸੀਂ ਕਹਿੰਦੇ ਵੀ ਹਿੰਮਤ ਕਰੋ ਮਾੜੀ ਜੀ ਕਿਉਂ ਵੀ?
ਹਿੰਮਤ ਹਿੰਮਤ ਜ਼ਰੂਰੀ ਹੈ।
ਵੀ ਹਿੰਮਤ ਮਾਰੋ ਮਿੱਤਰੋ ਗੱਲ ਕੁਛ ਵੀ ਨਹੀਂ ਇਹ।
ਹਾਂ। ਨਾ ਗੱਲ ਕੁਛ ਵੀ ਨਹੀਂ ਹੈਗੀ।
ਬਾਕੀ ਆਪਣੇ ਸੋਨੀ ਯਾਰ ਦੀ ਦੁਕਾਨ ਆ ਮਿੱਤਰੋ ਬੱਸ ਸਟੈਂਡ ਧਨੌਲਾ ਤੇ ਬਹੁਤ ਪੁਰਾਣੀ ਦੁਕਾਨ ਆ। ਮਠਿਆਈ ਦੀ ਸੋਨੀ ਕਿੰਨੇ ਟਾਈਮ ਪੁਰਾਣੀ ਹੈ
ਆਪਣੀ ਹੋਊਗੀ 70 ਸਾਲ ਪੁਰਾਣੀ।
70 ਸਾਲ ਪੁਰਾਣੀ ਹੈ ਮਿੱਤਰੋ ਬਨਾਰਸੀ ਦੀ ਦੁਕਾਨ ਵੱਜਦੀ ਹੈ ਬਨਾਰਸੀ ਦੀ। ਹਨਾ? ਦੱਸ ਦੇ ਮਾੜਾ ਜਿਹਾ ਬੱਚਾ ਘਾਰਾ ਭਾਰਾ ਪੂਰਾ।
ਹੂੰ ਬਨਾਰਸੀ ਹਾਂ, ਮੇਰੇ ਫਾਦਰ ਸਾਹਿਬ
ਫਾਦਰ ਸਾਹਿਬ ਦੀ ਬਹੁਤ ਪੁਰਾਣੀ ਹੈ ਮਿੱਤਰੋ ਨਿਆਣੇ ਨਿਆਣੇ ਹੁੰਦੇ ਆ। ਜਮਾ ਬੱਸ ਸਟੈਂਡ ਦੇ ਉਹ ਬੱਸ ਸਟੈਂਡ ਰਹਿ ਗਿਆ ਧਨੌਲੇ ਦਾ ਜਮਾ ਉਹਦੇ ਐ ਸਾਹਮਣੇ ਆ। ਠੀਕ ਹੈ ਮੇਰੇ ਵੀਰ ਕਿਸੇ ਨੇ ਮਠਿਆਈ ਲੈਣੀ ਹੋਵੇ ਕੋਈ ਹੋਰ ਆ ਉਹ ਕਰਨਾ ਹੋਵੇ ਕੋਈ ਦੁੱਧ ਦਾ ਖੋਆ ਪਨੀਰ ਆ ਜਮਾ ਪਿਓਰ ਇਹ ਦੁਕਾਨ ਤੋਂ ਮਿਲਦਾ ਮਿੱਤਰੋ ਅੱਖਾਂ ਮੀਚ ਕੇ ਆ ਜਾਓ ਇੱਥੇ।
ਹੂੰ
ਠੀਕ ਆ 70 ਸਾਲ ਕਹਿ ਦੇਣੀ ਗੱਲ ਆ ਬਈ 70 ਸਾਲ ਪੁਰਾਣੀ ਹੈ ਹੋਰ ਸੁਣਾਓ ਸੋਨੀ?
ਹੂੰ ਹੋਰ ਵਧੀਆ ਜੀ ਮਾਨ ਸਾਹਿਬ ਠੀਕ ਹੈ।
ਆ ਹੋਰ ਚੜ੍ਹਦੀ ਕਲਾ।
ਜਮਾਂ
ਆਈ ਆ ਯਾਰ ਆਪਾਂ ਲੱਗੇ ਹੋਏ ਆ।
ਹੂੰ ਹੂੰ ਹੋਰ ਚਾਹ ਦਾ ਪਿਆਲਾ ਦੱਸੋ।
ਬਸ ਬਸ ਦਰਸ਼ਨ ਹੋ ਗਏ ਦਰਸ਼ਨ ਹੋ ਗਏ ਤੇਰੇ।
ਹੈਂ ਹੂੰ ਨਾ ਨਾ ਮੇਰਾ ਭਰਾ ਹੈ।
ਚੰਗਾ ਯਾਰ।
ਦੇਖੋ ਜੀ ਸਾਡਾ ਸ਼ੇਰ ਆਇਆ ਅੱਜ ਨਾਪ ਦੇਣ ਆਪ ਆਇਆ।
ਹਾਂ।
ਪਹਿਲਾਂ ਆਉਂਦਾ ਨਹੀਂ ਸੀ ਦੇਖ।
ਹੋਰ।
ਪੁਰਾਣੇ ਕੁੜਤੇ ਪਜਾਮੇ ਤਾਂ ਇਹਨੇ ਸਿੱਟ ਤੇ ਕਹਿੰਦਾ ਨਵੇਂ ਸਿਵਾਉਣੇ ਨੇ ਹੁਣ।
ਹੋਰ। ਸਹੀ ਗੱਲ ਹੈ।
ਹਨਾ ਵੀ ਉਹਦਾ ਕਹ ਹੁਣ ਸਰਕਾਰ ਬਦਲ ਗਈ ਰਾਜ ਬਦਲ ਗਿਆ ਸਟਾਈਲ ਬਦਲ ਗਿਆ।
ਹਾਂ।
ਛਾਤੀ ਕਿੰਨੀ?
ਛਾਤੀ ਦਾ
ਹੋਰ ਟਾਈਟ ਕਰਦੀ ਹੈ ਥੋੜੀ ਜੀ। ਵੇਟ ਵੂਟ ਚੱਕਦਾ ਹੁੰਦਾ
ਸਾਥੀ ਬਾਤਾ ਦੇ ਕਿੰਨਾ ਕਰਦਾ ਸਾਥੀ?
24
24 ਹਾਂ
ਲੋਡ ਹੋ ਜਾਵੇ। ਮਾੜਾ ਜਿਹਾ ਖੁੱਲ੍ਹਾ ਹੀ ਮੇਰੇ ਵਾਲੇ ਵਾਂਗੂ ਹੀ ਰੱਖੇ।
ਤੇਰੇ ਵਾਲਾ ਖੁੱਲ੍ਹਾ ਹੀ ਰੱਖੂੰਗਾ। ਖੁੱਲ੍ਹਾ ਜਵਾਕ ਦੇ ਸੋਹਣਾ ਹੀ ਲੱਗਦਾ।
ਸੋਹਣਾ ਹੀ ਲੱਗਦਾ।
ਨਾ।
ਫਿਰ ਫਿਟਿੰਗ ਵਾਲਾ ਚੱਲ
ਬਾਬੇ ਫਿਟਿੰਗ ਵਾਲਾ ਕਰਦੀ ਬਸ।
ਇਹ ਐ ਨਾ ਇਹਦਾ ਸਰੀਰ ਥੋੜਾ ਜਿਹਾ ਉਹ ਹੈਗਾ।
ਬਾਬੇ ਫਿਰ ਉਵੇਂ ਕਰਦੇ ਆਪਦੇ।
ਹਲਕਾ
ਹਾਂ ਬੱਬਾ ਫਿਟਿੰਗ ਵਾਲਾ ਕਰਦੇ ਤੇ।
ਤਾਂ ਚੱਕ ਪੁੱਤ ਗਰਦਨ
ਉਹ ਦੂਜਾ ਨਾ ਪਰ ਕਰਾ ਦਈਏ ਤੇ ਫਿਰ। ਝਾਲਰਾਂ ਝੁੱਲਰਾਂ ਲਵਾ ਦਈਏ ਭੰਗੜੇ ਵਾਲਿਆਂ।
ਹੈਂ। ਇਹ ਜਵਾਕਾਂ ਦਾ ਵਧੀਆ ਲੱਗਣਗੇ ਉਹ ਕੰਨਾਂ ਜਾਂ ਤੇ ਪ- ਜੇਬਾਂ ਜੀਆਂ ਤੇ ਉਹ।
ਠੀਕ ਹੈ ਠੀਕ ਹੈ
ਜੇਬਾਂ ਲਾਉਣੀਆਂ ਨੇ। ਇਹ ਤਾਂ ਹੁਣ ਪਤਾ ਕੀ ਗੱਲ ਹੈ, ਮੇਰੀ ਗੱਲ ਸੁਣ
ਨਹੀਂ ਨਹੀਂ ਉਹ ਜੇਬਾਂ ਵਾਲਾ
ਹਾਂ ਵੀਰੇ।
ਬਣਾ ਦੇ। ਓਕੇ
ਹਾਂ ਬਣਾ ਦੇ। ਓਕੇ ਵੀਰੇ ਓਕੇ। ਚੱਲ ਜੀ ਭਾਈ ਨੇ ਨੂੰ ਫੇਰ ਚੱਕ ਲਿਆ ਸੀ। ਭਾਈ ਨੇ ਨੂੰ ਤਾਂ ਫਿਰ ਚੱਕਣਾ ਪੈਂਦਾ ਨਾ। ਭਾਈ ਨੇ ਨੂੰ ਫਿਰ ਚੱਕਣਾ ਪੈਂਦਾ ਯਾਰ ਨਾਲ। ਜਦੋਂ ਮੂਹਰੇ ਮੂਹਰੇ ਬੈਠਾ ਹੁੰਦਾ।
ਹਾਂ।
ਕਿਉਂ ਵੀ ਕਰਮਨ
ਅੱਜ ਹੋਏ ਨੇ ਕੰਮ ਜੇ ਯਾਰ ਭਾਈ ਨੇ ਹੁਣ ਕੰਮ ਜੇ ਤਾਂ ਬਾਹਲੇ ਰਹਿੰਦੇ ਨੇ ਬਾਈ।
ਯਾਰ ਗੱਲ ਸੁਣ
ਹਾਂ ਵੀ ਮਿੱਤਰੋ ਉਹਦੇ ਵੀ ਆਪਾਂ ਮੇਚਾ ਦੇਣ ਆਏ ਸੀ ਉਹਦੇ ਵੀ ਭਾਈ ਨੇ ਨੂੰ ਡੱਬਾ ਦੇ ਕੇ ਆਏ ਵਿਆਹ ਦੀ ਤਿਆਰੀ ਹੈ ਪਹਿਲਾਂ ਇਹ ਦੱਸ।
ਇਧਰ ਆ ਪੁੱਤ ਹਾਂ ਹਾਂ ਫੁੱਲ ਫੁੱਲ ਹੁਣ ਤਾਂ ਹਾਂ।
ਹੁਣ ਤਾਂ ਵਿਆਹ ਦੇ ਹੀ ਚੱਲਣਗੀਆਂ ਆ ਗਿਆ ਨਾ। ਹੈ? ਵੀ ਅੱਜ 24 ਹੋ ਗਈ।
ਅੱਜ ਹੋ ਗਈ 24
ਦਿਨ ਬਸ 10 ਕੁ ਰਹਿ ਗਏ ਉਹ 15 ਨੂੰ ਤਾਂ ਕੜਾਹੀ ਚੜ੍ਹ ਜੂ ਯਾਰ 10 ਬਸ ਚੱਲੀ ਜਾਂਦੇ ਯਾਰ ਤੇ ਉਹਦੇ ਵਾਲੀ ਗੱਲ ਜਿਵੇਂ ਉਹ ਕਹਿੰਦਾ
ਹਾਂ। ਬਸ ਹੁਣ ਸਟਾਰਟਿੰਗ ਹੈ ਜਿ- ਬਸ ਹੁਣ ਨਾਲੇ ਜ਼ਿੰਮੇਵਾਰੀਆਂ ਵਧੀਆ ਨਾਲੇ ਹੁਣ ਲੋਡ ਵਧਿਆ ਹੋਇਆ ਹੈ।
ਹੂੰ ਹੁਣ ਕਦੇ ਇੱਧਰ ਵਗ ਜਾ ਹੁਣ ਕੱਲ੍ਹ ਨੂੰ ਡੱਬੇ ਜੇ ਲੈ ਕੇ ਉੱਧਰ ਜਾਣਾ ਹੈ ਬਸ ਇਹ।
ਹਾਂ ਇਹਦਾ ਕੰਮ ਹੁਣ ਮੂਹਰੇ ਹੁਣ ਤੇਰੀ ਨੇ।
ਆਹ ਦੇ ਆ ਪਿੱਛੇ ਵੀ ਡੱਬੀ ਪਏ ਨੇ ਸੋਨੀ ਘੈਂਟ ਦੇ ਚੱਕ ਕੇ ਲਿਆ
ਹੈ ਹਾਂ ਇੱਕ ਨਾਲੇ ਜਿਹੜਾ ਵੱਡਾ ਹੁੰਦਾ ਥੋੜ੍ਹਾ ਜਿਹਾ ਹੁਣ ਥੋੜ੍ਹੇ ਜਿਹੇ ਬਾਕੀ ਜ਼ਿੰਮੇਵਾਰ ਜ਼ਿੰਮੇਵਾਰ ਹੋ ਗਏ
ਪਹਿਲਾਂ ਬਾਹਲਾ ਪਰੇ ਰਹਿੰਦੇ ਸੀ ਨਾ। ਪਹਿਲਾਂ ਤਾਂ ਭੈਣ ਦਾ ਆਪਦੇ ਵਿਆਹ ਦਾ ਨਹੀਂ ਪਤਾ ਲੱਗਦਾ ਵੀ ਕੀ ਗੱਲਬਾਤ ਆ ਕੀ ਕਹਾਣੀ ਆ ਹੈ। ਹੁਣ ਉਹ ਕਹਿ ਦਿੰਦੇ ਨੇ ਯਾਰ ਵੀ ਠੀਕ ਆ ਜਾਇਆ ਹੋਊਗਾ ਹੁਣ ਉਹਨਾਂ ਨੂੰ ਵੀ ਪਤਾ ਵੀ ਜਾਇਆ ਹੋਊ ਯਾਰ ਅੱਗੇ ਪਤਾ ਸੀ ਵੀ ਭਾਈ ਜਾਣਗੇ ਕਿਸੇ ਹੋਰ ਪਾਸੇ ਨੂੰ।
ਹਾਂ ਅੱਗੇ ਉਹਨਾਂ ਨੂੰ ਪ- ਅੱਗੇ ਉਹਨਾਂ ਨੂੰ ਪਤਾ ਸੀ ਮੇਰੇ ਸਾਲੇ ਬਰਨਾਲੇ ਬੈਠੇ ਹੋਣਗੇ ਜਾਂ ਸੰਗਰੂਰ ਬੈਠੇ ਹੋਣਗੇ ਹੈ ਨਹੀਂ ਨਹੀਂ ਫਿਰ ਇਹੀ ਤਾਂ ਚੀਜ਼ਾਂ ਆਉਂਦੀਆਂ ਨੇ।
ਹੋਰ ਅੱਗੇ ਕੋਈ ਅਗਲਾ ਲਾਉਂਦਾ ਵੀ ਨਹੀਂ ਹੁੰਦਾ ਡਿਊਟੀ।
ਫਿਰ ਇਹੀ ਪ- ਇਹੀ ਤੈਨੂੰ ਪਤਾ ਲੱਗਦਾ ਹੋਊ ਵੀ ਮੈਂ ਇਹ ਬਣ ਕੇ ਜਾਂ ਇੱਧਰ ਲਾਈਨ 'ਚ ਪੈ ਕੇ ਜਾਂ ਉਹ ਲਾਈਨ ਛੱਡ ਕੇ ਵੀ ਬਾ- ਇੱਧਰ ਆ ਗਿਆ ਸਿੱਖੀ ਵਾਲੀ ਲਾਈਨ ਦੇ ਵਿੱਚ ਹਨਾ?
ਇਹੀ ਚੇਂਜ ਆਇਆ ਇਹ ਮੈਂ ਦੇਖਦਾ ਆਪਦੀ ਜ਼ਿੰਦਗੀ 'ਚ। ਹਾਂ ਹਾਂ ਹਾਂ।
ਕਿੰਨਾ ਫਰਕ ਪੈਂਦਾ ਹੈ।
ਓਏ ਹਾਲੇ ਸੋਨੂੰ ਦੇਖਣਾ ਇਹਨੂੰ ਘੱਟ ਲੱਗਦਾ ਮੈਨੂੰ ਆਪਦੇ ਆਪ ਨੂੰ ਬੜਾ ਚੇਂਜ ਲੱਗਦਾ ਵੀ ਜਦੋਂ ਅਗਲਾ ਐਂ ਕਹਿੰਦਾ ਹਨਾ ਵੀ ਫ਼ਰਕ ਯਾਰ ਇੱਥੇ ਆਪਦੀ ਜ਼ਿੰਮੇਵਾਰੀ ਪਹਿਲਾਂ ਯਾਰ ਉਹੀ ਵਿੱਦੀ ਨਹੀਂ ਸੀ ਕਿਸੇ ਚੀਜ਼ ਨੂੰ ਹੁਣ ਐ ਹੁੰਦਾ ਵੀ ਦੇਖ ਕੇ।
ਹਾਂ ਲ- ਲੱਗਣੀ ਹੈ ਬਾਜੀ ਬਾਜ ਜਦੋਂ ਨਹੀਂ ਨਹੀਂ ਬਾਜੀ ਬਾ ਹੁਣ ਪੈਂਦਾ ਨਾ ਫਰਕ ਵਾਲਾ ਹਰੇਕ ਬੰਦਾ ਸਤਿ ਸ੍ਰੀ ਅਕਾਲ ਬੁਲਾਉਂਦਾ ਪਤਾ ਲੱਗ ਜਾਂਦਾ ਬੰਦੇ ਦਾ ਵੀ ਕਿਹੜੇ ਹਿਸਾਬ ਨਾਲ ਬੁਲਾਉਂਦਾ ਹੈ ਹੈਂ ਪਰ
ਹਾਂ ਹਾਂ ਸਹੀ ਗੱਲ ਆ ਸਹੀ ਗੱਲ। ਕਿੱਥੇ ਅਗਲਾ ਐ ਹੱਸਦਾ ਆ ਵੀ ਉਹ ਕਿੱਥੇ ਹੋਊ।
ਪਰ ਸਿੱਖੀ ਨੂੰ ਤਾਂ ਆਪਣੇ ਕੋਈ ਚੈਲੰਜ ਕਰਦਾ ਨਹੀਂ ਐ ਮਰਨਾ ਕਿਸੇ ਨੇ ਠੀਕ ਹੈ ਸਿੰਘਾਂ ਨੂੰ ਮਾ- ਉਹ ਕਰਕੇ।
ਅੱਛਾ ਹੂੰ ਹਾਂ ਹੂੰ ਹੂੰ।
ਇਹ ਤਾਂ ਹੁਣ ਆਪਣੇ ਬਈ ਜਿਹੜਾ ਤੈਂ ਪਾਲਿਆ ਦਾੜ੍ਹੀ ਰੱਖ ਲਈ ਇਹਨਾਂ ਨੂੰ ਸਲਾਮਾਂ ਨੇ।
ਹੋਰ ਜਮਾ ਬਾਈ ਲੈ ਗੁਰੂ ਨੇ ਦਵਾਈ ਆ ਮੈਂ ਤਾਂ ਸਟੇਜਾਂ ਦੇ ਉੱਤੇ ਮਸਤਾਨਾ ਸਾਹਿਬ ਨਹੀਂ ਕਿਹਾ।
ਹੈ? ਇਹਨਾਂ ਦੀ ਇੱਜ਼ਤ ਰੱਖੋ। ਹਾਂ।
ਮੈਂ ਆਪਾਂ ਤਾਂ ਮੈਂ ਤਾਂ ਹੁਣ ਵੀ ਕਹਿਣਾ ਮੈਂ ਕਿੱਥੇ ਸੀ ਇੰਨੇ ਜੋਗਾ ਮੈਂ ਮੂੰਹ ਨਹੀਂ ਛੱਡ ਸਕਦਾ ਸੀ।
ਹਾਂ, ਫੇਰ ਲੈ ਉਹੀ ਤਾਂ ਗੱਲ ਹੈ ਤੇਰਾ ਤਾਂ ਕੋਈ ਨਾਲੇ ਬਣਦੀ ਨਹੀਂ ਕੋਈ ਤੁੱਕ ਨਹੀਂ ਬਣਦੀ ਅਗਲਾ ਕਹਿੰਦਾ ਯਾਰ ਉਹ ਕੋਈ ਹਾਂ ਉਹੀ ਤਾਂ ਗੱਲ ਹੈ ਹਨਾ
ਜਾਂ ਉਹਦਾ ਕੋਈ ਰੱਬ ਨਹੀਂ ਛਡਾਉਣਾ ਹੁੰਦਾ ਕੋਈ ਮਨ ਚ ਖਿਆਲ ਲਿਆਉਣਾ। ਹਾਂ। ਸਾਡੇ ਤਾਂ ਯਾਰ ਪੀੜ੍ਹੀਆਂ 'ਚ ਨਹੀਂ ਕੋਈ ਸਿੱਖ। ਸਾਡੇ ਤਾਂ ਕੋਈ ਤੈਨੂੰ ਦੱਸੀ ਜਾਣਾ ਵੀ ਸਾਡੇ ਤਾਂ ਦੂਰ ਹੀ ਲੰਘਦੇ ਸੀ। ਸਾਡੇ ਗੁਰਦੁਆਰੇ ਕਿਹੜਾ ਜਾਂਦਾ ਸੀ ਇੱਕ ਤਾਂ ਐ ਹੁੰਦਾ ਵੀ ਅਗਲਾ ਪੀੜ੍ਹੀਆਂ 'ਚ ਹੁੰਦਾ ਕੋਈ ਦਾਦਾ ਹੁੰਦਾ ਕੋਈ ਉਹ ਹੁੰਦਾ।
ਫੇਰ ਹਾਂ ਇਹਦਾ ਇਹਦਾ ਫਿਰ ਉਹੀ ਗੱਲ ਹੈ ਨਾ ਕਿਰਪਾ ਹੋਈ ਹੈ ਹੈ ਬਸ ਬੱਲੇ ਬਸ ਜਿਹੜੀ ਮਾੜੇ ਕੰਮ ਚੋਂ ਕੱਢਣਾ ਹੈ, ਠੀਕ ਹੈ ਬਸ ਇਹ ਤਾਂ ਬਸ ਉਹਦੇ ਉਹ ਦੇਖ ਯਾਰ ਮੱਥ ਕੇ ਦਾ ਮੈਂ ਕਹਿਣਾ ਕੋਈ ਕਹਿੰਦਾ ਵੀ ਜਿਹੜਾ ਸਹੀ ਬੰਦਾ ਹੈ, ਜਿਹੜਾ ਕੋਈ ਖਾਣ ਪੀਣ ਵਾਲੇ ਨੇ ਤੈਨੂੰ ਪਤਾ ਜਿਹੜੇ ਪ੍ਰਧਾਨੀਆਂ ਲੈਣ ਨੂੰ ਫਿਰਦੇ ਨੇ ਗੁ- ਗੁਰਦੁਆਰਿਆਂ 'ਚ ਉਹ ਤਾਂ ਦਾੜੀ ਜਾਣ ਕੇ ਰੱਖਦੇ ਹੋਣਗੇ।
ਸਾਡੇ ਤਾਂ ਲਵੇ ਲਾਉਣੇ ਜਿਵੇਂ ਕਹਿੰਦੇ ਹੁੰਦੇ ਸਾਡੇ ਨਹੀਂ ਸੀ। ਆਪਾਂ ਤਾਂ ਊਂ ਜਿਵੇਂ ਕੱਢਣਾ ਹੁੰਦਾ ਬਾਬੇ ਨੇ ਯਾਰ ਕੋਈ ਊਂ ਹੀ। ਹਾਂ ਊਂ ਹੀ ਮਨ 'ਚ ਕੋਈ ਖਿਆਲ ਲਿਆਉਣਾ ਯਾਰ। ਹੂੰ। ਹੂੰ। ਹੂੰ।
ਪਰ ਜਿਹੜੇ ਆਪਣੇ ਵਰਗੇ ਬੰਦੇ ਤੇ ਜਿਹੜੇ ਲਾਈਨ ਦੇ ਵਿੱਚ ਹੁੰਦੇ ਨੇ ਉਹਨਾਂ ਦਾ ਬਣਨਾ ਬਹੁਤ ਔਖਾ ਬਈ ਤੈਨੂੰ ਮੈਂ ਦੱਸਾਂ ਗੱਲ ਇਹਦਾ ਉਹਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ।
ਹੋਰ। ਬਾਈ ਉਹੀ ਤਾਂ ਮੈਂ ਕਹਿਣਾ ਯਾਰ।
ਹੈ ਇਹਦਾ ਆਪਾਂ ਸੋ-
ਓਏ ਨਹੀਂ ਚੱਲ ਉਹ ਹੋ ਗਿਆ ਜੀ ਬਣ ਤੇ ਭਾਈ ਨੇ ਦੇਖ ਫਿਰ ਕਿੱਥੋਂ ਵੈਂਟੀਲੇਟਰਾਂ ਤੋਂ ਵੀ ਉਠਾਉਣਾ ਯਾਰ।
ਫਿਰ ਉਹੀ ਤਾਂ ਗੱਲ ਕਰਦੇ ਆ।
ਮੁੜ ਕੇ ਸੋਭਾ ਦਵਾਉਣੀ।
ਜੇ ਫਿਰ ਫਿਰ ਤੈਨੂੰ ਆਹ ਲਾਈਨ 'ਚ ਲਿਆਉਣਾ ਸੀ ਤਾਂ ਹੀ
ਸੋਭਾ ਦਵਾਉਣੀ ਮੁੜ ਕੇ ਮੁੜ ਕੇ ਇੰਨਾ ਤਕੜਾ ਕਰਨਾ ਵੀ ਮੈਂ ਯਾਰਾਂ ਦੋਸਤਾਂ ਨੂੰ ਵੀ ਕਹਾਂ।
ਅ-
ਨਹੀਂ ਤੇਰੇ ਵਾਲੀ ਗੱਲ ਬੰਦੇ ਤਾਂ ਬਥੇਰੇ ਸੱਟ ਜਾਂਦੇ ਹੋਣਗੇ ਵੀ ਮੁੜ ਕੇ ਦੂਜਿਆਂ ਨੂੰ ਵੀ ਯਾਰ ਕੱਢੀ ਨਾ ਅਗਲਾ ਕਹਿੰਦਾ ਸਿਆਣਾ ਬਣ ਕੇ ਅਗਲਾ ਕਹਿੰਦਾ ਆਪਦੇ ਘਰੇ ਬਹਿ ਜਾਓ ਯਾਰ ਬਸ ਠੀਕ ਆ।
ਹਾਂ ਗ- ਗੱਲ ਤਾਂ ਯਾਰ ਫਿਰ ਫਿਰ ਇਹੀ ਹੈ ਨਾ ਫਿਰ ਸਿੱਖੀ ਕੀ ਕਹਿੰਦੀ ਹੈ?
ਵੀ ਕਿਉਂ ਜਲੂਸ ਕੱਢਣਾ ਵੀ ਮੈਂ ਫਲਾਨਾ ਖਾਂਦਾ ਸੀ ਮੈਂ ਫਲਾਨਾ ਖਾਂਦਾ ਸੀ।
ਠੀਕ ਹੈ ਇਹੀ ਚੀਜ਼ ਹੈ ਜਿਵੇਂ ਹਾਂ ਦੱਸੋ ਪਤਾ ਕਰਨਾ ਵੀ
ਹੂੰ ਵੀ ਦੱਸੋ ਯਾਰ। ਵੀ ਆਏ ਆ ਬਾਈ ਕਿਆ ਬਾਤ ਸਵਾਦ ਹੀ ਆ ਹੁਣ ਮੈਂ ਜਿਵੇਂ ਕਹਿਣਾ ਹੁਣ ਮੈਂ ਪੂਰਾ ਸਵਾਦ ਲੈਣਾ ਭਾਈ ਆਹ ਸਵਾਦ ਹੀ ਹੈ।
ਆਪਦੇ ਘਰ ਨੂੰ ਤਾਂ ਯਾਰ ਆ- ਆਪਦੇ ਹਾਂ ਹਾਂ ਫੇਰ ਦੇਖ ਲੈ ਹੈ ਇਹ ਬਸ ਇਹੀ ਤਾਂ ਚੀਜ਼ਾਂ ਨੇ।
ਆ ਹੁਣ ਤੇਰੇ ਨਾਲ ਗੱਲਾਂ ਕਰੀ ਜਾਣਾ ਜਿੰਨਾ ਨਸ਼ਾ ਕਰਕੇ ਨਹੀਂ ਸੀ ਸਵਾਦ ਆਉਂਦਾ ਉਦੋਂ ਵੱਧ ਆਉਂਦਾ ਵੀ ਠੀਕ ਆ ਯਾਰ। ਹੈ? ਹੂੰ।
ਤਾਂ ਮੈਂ ਕਹਿੰਦਾ ਨਹੀਂ ਹੁੰਦਾ ਵੀ ਯਾਰ ਸੋਨੂੰ ਵੀ ਨਜ਼ਾਰਾ ਆਊ ਵੀ ਆਹ ਨਜ਼ਾਰਾ ਮੈਂ ਕੀ ਸੋਚਿਆ ਸੀ ਵੀ ਨਾ ਯਾਰ ਜਿੰਨਾ ਮੈਂ ਨਸ਼ਾ ਕਰਕੇ ਨਹੀਂ ਬੰਦਾ ਐਕਟਿਵ ਹੁੰਦਾ ਹੁੰਦਾ ਵੀ ਨਸ਼ਾ ਕਰ ਲਈਏ ਯਾਰ ਫੇਰ ਐਂ ਜੇ ਕਰਾਂਗੇ ਉਹਨਾਂ ਬਿਨਾ ਉਹ ਤੋਂ ਹੀ ਐ ਹੁੰਦਾ ਵੀ ਕਿਆ ਬਾਤ ਹੈ।
ਠੀਕ ਹੈ ਨਾ? ਹਾਂ। ਹਾਂ ਹਾਂ ਬਾਜੀ ਬਾ ਪਤੀ ਹੈ ਯਾਰ। ਹਾਂ।
ਆਹ ਸੀ ਨਹੀਂ ਉਹੀ ਨਹੀਂ ਹੱਸਿਆ ਜਾਂਦਾ ਸੀ ਨਸ਼ਾ ਕਰਦੇ।
ਨਾ ਹੋ ਆਉਂਦੀ ਨਹੀਂ ਹਾਸੀ ਨਸ਼ੇ ਵਾਲੇ ਬੰਦੇ ਦਾ ਮੂੰਹ ਤੇ ਉਹ ਕੀ ਕਹਿਣਾ ਕਿਤੇ ਕਮਲ ਬਣਾ ਮਾਰੀ ਜਾਵੇ ਉਹ ਅੱਡ ਗੱਲ ਹੈ ਪਰ ਉਹ ਨਾਰਮਲ ਹਾਸੀ ਨਹੀਂ ਆਉਂਦੀ ਜਿਹੜੀ ਜਿਹੜੀ ਗੱਲ ਆਪਾਂ ਗੱਲ ਹੱਸ ਕੇ ਕਰਨੀ ਹੈ।
ਹਾਂ ਹਾਂ। ਬਾਕੀ ਜਿਨ੍ਹਾਂ ਨਾਲ ਨਜ਼ਰ ਜਿਵੇਂ ਆਪਾਂ ਇਕੱਠੇ ਖਾਂਦੇ ਪੀਂਦੇ ਰਿਆਂ ਉਹਨਾਂ ਨਾਲ ਉਹਨਾਂ ਨਾਲ ਬਾਹਲਾ ਸਵਾਦ ਆਉਂਦਾ ਗੱਲਾਂ ਕਰਨ ਦਾ, ਜਿਵੇਂ ਹੁਣ ਤੁਸੀਂ ਆਪਾਂ ਇਕੱਠੇ ਮਾਲ ਲਾਉਂਦੇ ਰਹੇ ਹਾਂ, ਠੀਕ ਆ, ਵੀ ਉਦੋਂ ਐ ਮੈਨੂੰ ਐ ਹੁੰਦਾ ਵੀ ਦੱਸਾਂ ਵੀ ਤੁਹਾਨੂੰ ਹੀ।
ਹਾਂ। ਹੂੰ। ਉਹ ਇਹ ਚੀਜ਼ਾਂ ਦੇਖ ਯਾਰ ਗੱਲ ਸੁਣ।
ਆਹ ਬਲੌਗ ਯਾਰ ਮੈਂ ਪਹਿਲੇ ਦਿਨ ਵੀ ਆਪਣੇ, ਤੂੰ ਮੇਰੀ ਗੱਲ ਸੁਣ, ਪਹਿਲੇ ਦਿਨ ਵੀ ਆਪਣੇ ਬਿਆਨ ਇਹੀ ਸੀ ਵੀ ਮੈਂ ਤੁਹਾਡੇ ਲਈ ਵੀ ਬਣਾ ਰਿਹਾ ਹਨਾ ਯਾਰਾਂ ਦੋਸਤ ਬਿਆਨ ਅੱਜ ਵੀ ਆਪਣੇ ਵੀ ਮੈਂ ਯਾਰ ਹੋਰ ਨਹੀਂ ਆਪਾਂ ਦਿਖਾ ਕੇ ਕਿਸੇ ਤੋਂ ਲੈਣਾ ਜਾਂ ਬਲੌਗ ਮੈਂ ਕਹਿਣਾ ਹੁੰਦਾ ਜਾਂ ਜਾਂ ਇੰਨੇ ਨੂੰ ਦਵਾਈ ਦਵਾਈ ਕਿਸੇ ਨੂੰ ਇੱਕ ਕਹਦੇ ਬੰਦਾ ਵੀ ਮੈਂ ਸਾਨੂੰ ਕਹਿਣਾ ਹੁੰਦਾ ਵੀ ਆਪਣੀ ਵੀਡੀਓ ਸ਼ੇਅਰ ਕਰ ਦਿਓ ਜਾਂ ਲਾਇਕ ਕਰ ਦਿਓ।
ਹਾਂ। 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 ਨਾ ਨਾ ਮੋ ਯਾਰ ਇਹ ਤਾਂ ਯਾਰ ਇਹ ਚੀਜ਼ਾਂ ਥੋੜ੍ਹਾ ਹੁੰਦੀਆਂ ਨੇ ਫਿਰ ਇਹ ਤਾਂ ਦਿਖਾਵਾ ਹੈ।
ਮੈਂ ਐ ਨਹੀਂ, ਠੀਕ ਆ, ਨਹੀਂ ਨਹੀਂ ਤੈਨੂੰ ਮੈਂ
ਇਹ ਤਾਂ ਫਿਰ ਜਾਣ ਕੇ ਆਪਾਂ ਇੱਕ ਤੈਂ ਕਿਹੜਾ ਕੋਈ ਗ੍ਰਾਂਟ ਲੈਣੀ ਹੈ ਸਰਕਾਰ ਤੋਂ ਹੈ ਵੀ ਤੂੰ ਆ
ਹਾਂ ਹੂੰ ਨਹੀਂ ਮਤਲਬ ਕਿ ਮੈਂ ਅੱਜ ਵੀ ਉਹੀ ਗੱਲ ਕਹਿਣਾ ਯਾਰ ਵੀ ਜਿਹੜੀ ਅੱਜ ਤੋਂ ਸਾਲ ਪਹਿਲਾਂ ਕਹਿਣਾ ਸੀ ਵੀ ਮੈਂ ਪਾਈ ਤੁਹਾਡੇ ਲਈ ਲੈਣ ਪਾਏ ਨੇ ਵੀ ਯਾਰਾਂ ਦੋਸਤਾਂ ਲਈ ਵੀ ਪਾ ਰਿਹਾ ਵੀ ਯਾਰ ਜ਼ਿੰਦਗੀ ਐਂ ਵੀ ਹੋ ਜਾਂਦੀ ਹੈ ਨਸ਼ਾ ਛੱਡ ਕੇ।
ਹਾਂ। ਯਾਰ ਬਾ ਜੇ ਫਿਰ ਗੱਲ ਸੁਣ ਮੇਰੀ ਕਦਰ ਕੌਣ ਕਰੂ ਇਹ ਵੀ ਤੂੰ ਦੇਖ।
ਹਾਂ ਹਾਂ
ਸਾਨੂੰ ਅਸੀਂ ਵੀ ਦੇਖ ਕੇ ਹੈਰਾਨ ਹੁੰਦੇ ਆ ਵੀ ਯਾਰ ਠੀਕ ਹੈ ਯਾਰ ਬੰਦਾ ਇੱਥੋਂ ਬੰਦਾ ਇੱਥੇ ਉੱਠ ਖੜਿਆ ਹਨਾ ਵੀ ਵਧੀਆ ਗੱਲ ਹੋ ਗਈ ਆਪਣਾ ਕਹਿਣਾ ਵੀ ਸਾਡੀ ਵੀ ਦੇਖ ਇਹ ਕੋਈ ਜ਼ਰੂਰੀ ਨਹੀਂ ਇਹਦਾ ਨੈਗੇਟਿਵ ਉਹ ਹੁੰਦੀ ਹੈ ਸੋਚ ਹੁੰਦੀ ਹੈ ਹਨਾ ਵੀ ਜਿਵੇਂ ਕੋਈ ਚੰਗੇ ਕੋਲੇ ਮਾੜਾ ਬੈਠਾ ਹੈ ਬੈਠਾ ਹੈ, ਉਹ ਐ ਕਹੂ ਚੰਗੇ ਨੂੰ ਵੀ ਤੂੰ ਉੱਠ ਖੜ ਮਾੜੇ ਕੋਲੇ ਕਿਉਂ ਬੈਠਾ ਹੈ ਜਿਹੜਾ ਪੋਜ਼ਿਟਿਵ ਹੁੰਦਾ ਹੈ ਬੰਦਾ ਉਹ ਸੋਚਦਾ ਵੀ ਭੈਣ ਦੀ ਮਰਾਗ ਹੈ ਜੇ ਚੰਗੇ ਨਾਲ ਬੈਠ ਕੇ ਮਾੜਾ ਬਣਦਾ ਬੰਦਾ ਤਾਂ ਕੀ ਪਤਾ ਮਾੜਾ ਚੰਗੇ ਕੋਲੇ ਬਹਿ ਕੇ ਚੰਗਾ ਬਣ ਜੇ।
ਵੀ ਐਂ ਵੀ ਹੋ ਜਾਂਦਾ। ਹਾਂ। ਹੂੰ ਹੂੰ ਹਾਂ ਹਾਂ। ਹਾਂ। ਓਏ ਉਹ ਨਹੀਂ ਜਦੋਂ ਮੈਂ ਛੱਡਿਆ ਛੱਡਿਆ ਜਾਂ ਉਦੋਂ ਬਾਅਦ ਰਾ
ਇਹ ਵੀ ਹੋ ਸਕਦਾ ਨਾ ਚੰਗਾ ਹੁਣ ਤੇ ਹੁਣ ਤੇਰੇ ਕੋਲੇ ਮੈਂ ਬੈਠਾ ਤੈਨੂੰ 20 ਕਹਿਣ ਵਾਲੇ ਹੋਣਗੇ ਉਹ ਉਹਨਾਂ ਨਾਲ ਨਾ ਬਣਾਇਆ ਕਰ ਉਹ ਤਾਂ ਹਜੇ ਛੱਡਿਆ ਨਹੀਂ ਉਹਨਾਂ ਨੇ।
ਹਾਂ ਹਾਂ, ਹਾਂ, ਹਾਂ।
ਉਹ ਲੋਕ ਪਤਾ ਕੀ ਕਹਿੰਦੇ ਨੇ?
ਕਹਿ ਦਿੰਦੇ ਆ, ਕਹਿ ਦਿੰਦੇ ਆ।
ਹਾਂ ਤੇ ਉਹ ਐਂ ਕਹਿੰਦੇ ਨੇ ਵੀ ਹੁਣ ਐ ਥੋੜ੍ਹਾ ਹੁੰਦਾ ਹੁੰਦਾ ਵੀ ਜੇ ਹੁਣ ਤੂੰ ਆਹ ਚੀਜ਼
ਹੂੰ ਨਾ ਮੈਨੂੰ ਪਹਿਲਾਂ ਪਹਿਲਾਂ ਐ ਕਹਿ ਦਿੰਦੇ ਸੀ ਓਕੇ ਉਹਨਾਂ ਨਾਲ ਨਾ ਉਹ ਕਰਿਆ ਕਰ।
ਯਾਰ ਉਹਦਾ ਤਾਂ ਵੀ ਨਹੀਂ ਉਹੀ ਗੱਲ ਆ ਨਾ ਵੀ ਆਪਾਂ ਹੁਣ ਕਿਸੇ ਨੂੰ ਖੁਸ਼ ਕਰਨ ਵਾਸਤੇ ਤਾਂ ਆਪਾਂ ਚੇਂਜ ਲਿਆ ਨਹੀਂ ਸਕਦੇ। ਹੁਣ ਜੇ ਆਪ ਮੈਂ ਕਹਾਂ
ਮੈਂ ਯਾਰ ਐਂ ਕਹਿਣਾ ਜਾ ਮੈਨੂੰ ਕੋਈ ਚੰਗਾ ਕਹਿਣ ਲਈ ਮੈਂ ਬਦਲਾਂ, ਮੈਂ ਤਾਂ ਐਂ ਹੁੰਦਾ ਮੈਂ ਬਦਲਦਾ ਨਹੀਂ ਯਾਰ।
ਹੁਣ ਤੂੰ ਕਿਹੜਾ ਚ ਕਿਸੇ ਨੂੰ ਦਿਖਾਵਾ ਖੁਸ਼ ਕਰਨ ਵਾਸਤੇ ਦਾੜ੍ਹੀ ਰੱਖੀ ਹੈ ਜਾਂ ਕੇਸ ਰੱਖੇ ਨੇ।
ਹਾਂ ਨਾ
ਹੁਣ ਮੈਂ ਜੇ ਪੱਗ ਬੰਨ੍ਹ ਲਾਂ ਕਿਸੇ ਨੂੰ ਖੁਸ਼ ਕਰਨ ਵਾਸਤੇ ਵੀ ਉਹ ਖੁਸ਼ ਹੋ ਜਾਣਗੇ ਚਾਰ ਨਸ਼ਾ ਮੈਂ ਛੱਡਣਾ ਫੇਰ ਕੀ? ਇਹਦਾ ਜਦੋਂ ਉਹਦੀ ਕਿਰਪਾ ਹੋਈ ਉਹਦੀ ਦਾੜ੍ਹੀ ਰੱਖਣੀ ਆ ਪੱਗ ਕੇਸ ਰੱਖਣੇ ਨੇ ਦੇਖੀ ਤੂੰ ਪਤਾ ਹੀ ਨਹੀਂ ਲੱਗਣਾ ਤੇਰੇ ਵਾਂਗੂ ਗੁਰਦੁਆਰੇ ਚ।
ਹਾਂ ਉਹਦਾ ਕੀ ਫਾਇਦਾ। ਹੂੰ ਹਾਂ
ਹੈਂ?
ਹਾਂ ਉਹ ਨਹੀਂ ਫਿਰ ਉਹੀ ਗੱਲ ਕਰਦਾ ਭਾਈ ਨੇ ਵਧੀਆ ਯਾਰ ਬਾਕੀ।
ਉਹ ਨਾ ਨਾ ਲਾਈਫ ਵਧੀਆ ਯਾਰ ਤੇ ਜੇ ਆਪਾਂ ਨਹੀਂ ਸਮਝਾਵਾਂਗੇ ਜੇ ਆਪਾਂ ਜਿਵੇਂ ਆਪਣੇ ਵਾਲੀ ਜਨਰੇਸ਼ਨ ਹੈ ਜੇ ਆਪਾਂ ਹੀ ਨਹੀਂ ਦੱਸਾਂਗੇ ਵੀ ਆਪਣੇ ਤੇ ਕੀ ਹੋਇਆ ਤੇ ਅਸੀਂ ਕਿਵੇਂ ਆਪਦਾ ਸੁਧਾਰ ਕੀਤਾ ਫਿਰ ਕਿਵੇਂ ਤੈਨੂੰ ਪਤਾ ਹੀ ਹੈ ਹਨਾ?
ਹੂੰ, ਹਾਂ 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 ਹੂੰ ਉਹ ਯਾਰ ਆਪਾਂ ਚੱਲ ਭਾਈ ਨੇ ਨਿਕਲਣਗੇ ਆਪਾਂ ਨੂੰ ਐ ਹੁੰਦਾ ਨਵੀਂ ਨਾ ਲੱਗਣ ਆਪਾਂ ਨੂੰ ਦੇਖ ਕੇ ਜਿਹੜੇ ਨਵੇਂ ਆਏ ਸੋਚ ਹੀ ਰਹੇ ਨੇ ਲੱਗਣ ਦੀ, ਉਹ ਮੁੜ ਆਉਣ, ਮੈਂ ਉਹਨਾਂ ਨੂੰ ਵੀ ਕਹਿਣਾ।
ਕਿਸੇ ਨੂੰ ਸੁਧਾਰਨਾ ਬਹੁਤ ਵੱਡੀ ਗੱਲ ਹੈ ਤੇ ਆਪ ਆਪਦੇ ਉਹੀ ਗੱਲ ਕਰਦਾ ਮੈਂ ਤੈਨੂੰ ਵੀ ਹਾਂ ਉਹੀ ਗੱਲ ਕਰਦੇ ਆ ਵੀ ਹੁਣ ਜਿਹੜਾ ਬੰਦਾ ਹੰਢਿਆ ਹੁੰਦਾ ਉਹੀ ਦੱਸ ਸਕਦਾ ਨਾ।
ਹਾਂ
ਹੁਣ ਆਪ ਜੇ ਖੇਤੀ ਕੀਤੀ ਹੈ ਆਪਣੇ ਦਾਦਿਆਂ ਨੇ ਉਹੀ ਆਪਾਂ ਨੂੰ ਢੰਗ ਦੱਸਦੇ ਨੇ ਵੀ ਐਂ ਚੱਲਦਾ ਕੰਮ।
ਹੂੰ ਹੂੰ
ਉਹੀ ਗੱਲ ਹੈ ਵੀ ਹੁਣ ਜਿਵੇਂ ਤੂੰ ਜੇ ਚੀਜ਼ ਚੋਂ ਨਿਕਲ ਕੇ ਆਇਆ ਤੂੰ ਜੇ ਦੱਸੇਗਾ ਤੇਥੋਂ ਵੱਧ ਲੋਕਾਂ ਨੂੰ ਵਧੀਆ ਉਹ ਹੋਣਗੇ ਠੀਕ ਹੈ।
ਉਹ ਸਕੂਲਾਂ ਕਾਲਜਾਂ ਵਾਲਿਆਂ ਨੂੰ ਮੈਂ ਹੀ ਕਹਿਣਾ ਸੈਮੀਨਾਰ ਤੇ ਜਾ ਕੇ ਵੀ ਬਾਈ ਆਹੀ ਟਾਈਮ ਦੀ ਮੇਰੇ ਤੇ ਵੀ ਤੁਹਾਡੇ ਵਾਲਾ ਜਦੋਂ ਮੈਂ ਵੀ ਵਿਗੜਿਆ ਨਿਕਲਿਆ ਫਸਿਆ ਇਹ ਚੀਜ਼ 'ਚ ਵੀ ਤੁਸੀਂ ਮਾੜਾ ਜਿਹਾ ਗੌਰ ਨਾਲ ਇੱਥੋਂ ਸੁਚੇਤ ਰਹੋ।
ਹਾਂ। ਹੁਣ ਲੀਡ ਹਾਂ। ਇਹ ਹਾਂ ਹੁਣ ਲੀਡਰ ਕਿਤਾਬ ਪੜ੍ਹ ਕੇ ਕਹਿ ਦੇਣ ਉਹ ਅੱਡ ਗੱਲ ਹੁੰਦੀ ਹੈ ਹੰਢਾ ਕੇ ਕਹਿਣੀ ਗੱਲ ਉਹ ਬੰਦੇ ਨੂੰ ਪਤਾ ਹੁੰਦਾ ਬੰਦਾ ਗੱਲ ਕਹਿਣ ਦਾ ਵੀ ਢੰਗ ਸਮਝ ਲੈਂਦਾ ਵੀ ਹਾਂ ਬਾਕੀ ਬੰਦਾ ਸਹੀ ਕਹਿੰਦਾ ਹੈ।
ਠੀਕ ਹੈ
ਹੈਂ ਇਹਨੇ ਇਹਨੇ ਹੰਢਾਇਆ ਹੈ।
ਹਾਂ ਬਾਕੀ ਯਾਰ ਸੱਚ ਨੂੰ ਤਾਂ ਜਿਵੇਂ ਮੈਂ ਕਹਿੰਦਾ ਸੱਚ ਨੂੰ ਤਾਂ ਲੋੜ ਹੀ ਨਹੀਂ ਯਾਰ ਦਲੀਲ ਅਪੀਲ ਦੀ।
ਸੱਚ ਸੱਚ ਨੂੰ ਕਾਹਦੀ ਲੋੜ ਹੈ ਯਾਰ ਬਾ- ਹਾਂ
ਸੱਚ ਤਾਂ ਜਿੱਥੇ ਮੈਂ ਤਾਈਓ ਮੈਂ ਜਾਗਦਾ ਨਹੀਂ ਹੁੰਦਾ ਮੈਂ ਤੇ ਤਾਂ ਨਹੀਂ ਆਇਆ ਹੁੰਦਾ ਕੁਝ ਗਲਤ ਨਾ। ਆਪਾਂ ਨੂੰ ਪਤਾ ਵੀ ਜੇ ਆਪਣੇ ਮੂੰਹੋਂ ਕੁਝ ਗਲਤ ਵੀ ਹੋਊ ਯਾਰ ਸਹੀ ਹੈ। ਵੀ ਆਪਣਾ ਢੰਗ ਅਗਲੇ ਨੂੰ ਯਾਰ ਲੱਗ ਸਕਦਾ ਭਾਈ ਨੇ ਵੀ ਗਲਤ ਜਾਂ ਐਂ ਕਹੀ ਜਾਂਦਾ।
ਬਸ ਹਾਂ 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 ਨਾ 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 ਨਾ।
ਆਪਾਂ ਤਾਂ ਸੱਚ ਹੀ ਕਹਿਣਾ ਮੈਂ ਤਾਂ ਸੱਚ ਬਿਆਨ ਕਰਦਾ ਯਾਰ ਆਪਾਂ ਤਾਂ ਕੀ ਹੈ
ਸਹੀ ਗੱਲ ਹੈ ਯਾਰ ਬਹੁਤ ਵਧੀਆ ਗੱਲ ਹੈ ਮੈਂ ਤਾਂ ਤੈਨੂੰ ਕਹਿਣਾ ਸੌਂਕਾਂ ਦੀ ਠੀਕ ਹੈ।
ਹੂੰ
ਇਹ ਨਾਲ ਸਾਡੀ ਪ੍ਰਸ਼ੰਸਾ ਵੱਧਦੀ ਹੈ ਸਾਨੂੰ ਹੁੰਦਾ ਹੈ ਚਾਹ ਹੁੰਦਾ ਵੀ ਯਾਰ ਭੈਣ ਤੁਹਾਡਾ ਯਾਰ ਦੋਸਤ ਹੈ।
ਅਗਲਾ ਕਹਿੰਦਾ ਠੀਕ ਆ ਤੁਹਾਡਾ ਹਾਂ ਹੋਰ
ਖੁਸ਼ੀ ਹੁੰਦੀ ਹੈ ਸਾਨੂੰ ਸੁਣ ਕੇ ਵੀ ਹਾਂ ਯਾਰ ਸਾਡਾ ਯਾਰ ਹੈ ਹੈ ਉਹ ਤਾਂ ਹੈਗੀ ਹੈ
ਨਾ ਮੈਂ ਸੋਨੂੰ ਵੀ ਐਂ ਕਹਿਣਾ ਮੈਂ ਕ- ਕੋਈ ਨਾ ਯਾਰ ਬਣੂਗੀ ਗੱਲ ਟਾਈਮ ਲੱਗ ਸਕਦਾ ਉਹਦੇ ਵਾਲੀ ਗੱਲ ਜੇ ਮੈਂ ਕਹਿੰਦਾ ਨਾ ਮੈਂ ਕੱਢੂੰਗਾ ਤੁਹਾਨੂੰ ਜਿਵੇਂ ਸੋਨੂੰ ਆਪਦੇ ਤੇ ਯਕੀਨ ਨਹੀਂ ਹੋ ਸਕਦਾ ਜਿਵੇਂ ਮੈਨੂੰ ਆਇਆ ਵੀ ਮੈਨੂੰ ਪਤਾ ਵੀ ਮੈਂ ਕੱਢ ਦਿਆਂਗੇ ਯਾਰ ਟਾਈਮ ਲੱਗ ਸਕਦਾ
ਆ ਕੋਈ ਨਾ ਯਾਰ ਕ- ਸਾਨੂੰ ਤੇ ਯਾਰ ਸਾਨੂੰ ਸਾਨੂੰ ਮਾਣ ਹੈ ਤੇਰੇ ਤੇ ਯਾਰ ਸਾਨੂੰ ਤੈਨੂੰ ਦੇਖ ਕੇ ਸਾਨੂੰ ਖੁਸ਼ੀ ਹੁੰਦੀ ਹੈ ਸਾਨੂੰ ਹੌਸਲਾ ਵੀ ਹੁੰਦਾ ਹੈ ਵੀ ਜਦੋਂ ਸਾਡਾ ਯਾਰ ਨਿਕਲ ਗਿਆ ਅਸੀਂ ਕਿਉਂ ਨਹੀਂ ਨਿਕਲ ਸਕਦੇ ਬਾਜੀ ਬਾ ਹੈ?
ਹਾਂ। ਹਾਂ ਹੂੰ।
ਇਹ ਚੀਜ਼ ਹੈ।
ਤੇ ਉਹੀ ਤਾਂ ਮੈਂ ਕਹਿਣਾ ਟਾਈਮ ਲੱਗ ਸਕਦਾ ਹੁੰਦਾ ਯਾਰ ਮਿੱਤਰੋ ਸਾਲ ਲੱਗ ਜੂ ਦੋ ਦਾ ਪਰ ਐ ਵੀ ਮੁੜਨਾ ਤਾਂ ਯਾਰ ਉੱਥੇ ਹੀ ਹੋਊ ਪਊਗਾ ਹੀ ਹੈ।
ਹਾਂ ਟਾਈਮ ਲੱਗਦਾ, ਕੋਈ ਨਾ। ਬਾਕੀ ਬਾਕੀ ਜਿਹਨੇ ਬ- ਬਾਈ ਆਪਦਾ ਮਨ ਬਣਾਉਣ ਦੀ ਗੱਲ ਹੈ ਜਿਹਨੇ ਬਣਾ ਲਿਆ ਉਹ ਐ ਤਾਂ ਹੁਣ ਮੈਂ ਤੇ- ਹੁਣ ਸੈਂਟਰਾਂ ਦੇ ਵਿੱਚ ਵੀ ਬੰਦੇ ਹੁਣ ਕਾਹਨੂੰ ਨਾਂ ਲੈਣਾ ਹੈ, ਸੈਂਟਰਾਂ ਵੀ ਕੱਟਿਆ ਏ ਜੇਲ੍ਹਾਂ ਵੀ ਕੱਟਿਆ ਏ ਉਹ ਫੇਰ ਵੀ ਨਹੀਂ ਛੱਡਿਆ ਹੈ ਉਹ ਕਹਿੰਦਾ ਵੀਆਈਪੀ ਵਿੱਚ ਰਹਿੰਦੇ ਸੈਂਟਰ ਚ ਅਸੀਂ ਏਸੀ ਚ ਫਲਾਨਾ ਧਮਕਾ ਫੇਰ ਕੀ ਪੈਸਾ ਲਵਾਏ ਦਾ ਫਾਇਦਾ?
ਵਿੱਚ ਸੈੱਟ ਵੀ ਨੇ ਉਹ ਮਾਣੇ ਵਰਗੇ ਦੇਖ ਕਰਨ ਵਰਗੇ ਲੋਟ ਨੇ ਭਾਈ ਨੇ ਹਾਂ ਹਾਂ ਹਾਂ
ਛੱਡਣੀ ਨਹੀਂ ਤੁਸੀਂ ਭੈਣ ਦੀ ਮਰਾ ਗਿਆ ਜਦੋਂ ਫਿਰ ਜਾਂਦਾ ਫਿਰ ਛੱਡੀ ਦੋ ਘਰੇ ਬਹਿ ਕੇ ਵੀ ਛੱਡਿਆ ਜਾਂਦਾ।
ਆਪਣਾ ਲੰਮਾ ਵਾਲਾ ਹੋ ਗਿਆ ਫਿਰ।
ਹੂੰ ਚੱਲ ਕੋਈ ਨਾ।
ਚੱਲ ਦਰਸ਼ਕਾਂ ਨੂੰ ਬਾਏ ਇਹ ਤਾਂ ਲੇਟ ਪੈਣਗੇ ਆ ਦਿਹਾੜਿਆਂ ਕਰਕੇ ਨਹੀਂ ਪਾਉਂਦੇ ਆਪਾਂ।
ਹਾਂ ਹਾਂ ਚੱਲ ਨਾ ਨਾ ਉਹਦਾ ਬਾਅਦ ਚ ਪਾਵਾਂਗੇ। ਹਨਾ ਵੀ?
ਹਾਂ ਹਾਂ।
ਟਾਈਗਰ ਸਿੰਘ। ਫਿਰ ਵਿ- ਵਿਆਹ ਦੀ ਫੁੱਲ ਤਿਆਰੀ ਆ?
ਹੋਰ ਠੀਕ ਆ ਹਾਂ ਹਾਂ
ਚੱਲ ਵੱਧ ਲੈ ਤੂੰ। ਐ ਬੈਗ ਕਾ ਡੈਡੀ ਨੂੰ ਵੱਡਾ ਦੇਈਂ ਨੋਟ ਨੋਟ ਵੱਧ ਪੈਣਗੇ ਚੰਗਾ। ਪੈਸੇ ਪੂਸੇ ਸਿੱਟੀ ਨਾ ਸਾਂਭ ਕੇ ਰੱਖੀਂ।
ਹਾਂ ਚੰਗ ਇਹਦਾ ਪੋਜੀਸ਼ਨ ਦੀ ਬਹੁਤ ਵੱਡੀ ਤੇ ਆ ਗਿਆ।
ਹਾਂ ਕਿਸੇ ਨੂੰ ਚੱਕਰ ਨਾ ਦੇਈਂ।
ਅੱਜ ਤਾਂ ਪਾਰਟੀ ਦੇਣੀ ਪਊ ਮੈਨੂੰ। ਆ ਦੇਖ ਲੈ ਪੋਜੀਸ਼ਨ ਤੇ ਆਇਆ ਤੇਰਾ ਮੁੰਡਾ।
ਲੈ ਗੱਲ ਕਰ ਲਾ ਤੇ ਪ੍ਰੀਤ ਨਾਲ ਜੇ ਕਰਨੀ ਮੰਗੋ।
ਕੌਣ? ਹੈਲੋ।
ਨਹੀਂ।
ਬੱਟਾਂ ਬੁੱਟਾਂ ਵਾਲੇ ਦਾ ਸਾਰੇ।
ਹਾਂ ਆਏ ਆ ਜੀ ਦੇਖੋ। ਆਹ ਘਾਹ ਫੂਸ ਜਿਹਾ ਆ ਪੱਤਿਆਂ ਵਾਲੀ।
ਬੀਜਿਆ ਘਾਹ ਫੂਸ ਸੀ ਕਣਕ ਪਤਾ ਨਹੀਂ ਕਿਵੇਂ ਹੋ ਗਈ ਹੈ
ਨਾ ਮੇਥੀ ਜੀ। ਆ ਗੁੱਲੀ ਡੰਡਾ ਵੀ ਆ ਦੇਖ ਜੀ ਨੇ ਅੱਜ ਦਿਖਾਵਾਂ ਤੈਨੂੰ ਯਾਰ।
ਮੈਂ ਲਾ ਲਿਆ ਹਿਸਾਬ
ਮੈਂ ਮੈਂ ਤੈਨੂੰ ਦੱਸਾਂ ਝੂਠ ਬੋਲਦੀ ਤੇ ਐਕਸਲ ਮਰਿਆ ਤੇ ਕਰਦੇ ਆਪੀ ਬਦਲ
ਹਾਂ ਆਹ ਸੀ ਐ
ਇਹ ਐਕਸਲ ਇਹਦੇ ਤਾਂ ਹੀ ਮਾਰੀ।
ਦੇਖਦੇ ਆ ਇਹੀ ਆਹੀ ਅੱਧੇ ਕਿੱਲੇ ਚ।
ਦੀ ਦਵਾਈ ਲੈ ਆ ਜਿਵੇਂ ਆਹ ਆਲੇ ਦਾਲੇ ਕਿਤੇ ਕਿਤੇ ਢੋਲੀਆਂ ਦੋ ਪੰਜ ਚਾਰ ਢੋਲੀਆਂ ਕਰਦੇ।
ਹੁਣ ਦੱਬ ਵੀ ਲਊ ਇਹਦਾ ਤੇ ਪਰ ਬੱਲੀਆਂ ਤਾਂ ਫਿਰ ਵੀ ਕੱਢੂ ਯਾਰ ਇਹ।
ਇਹ ਚ ਹੈਗਾ ਗੁੱਲੀ ਡੰਡਾ ਇਹ ਚ?
ਵਾਧੂ।
ਹੈ ਓਏ ਇਹ ਕਰੇ ਚ?
ਵਾਧੂ। ਹੋਰ ਹੁਣ।
ਦੇਖੀ ਕਿੱਥੇ ਆ?
ਓਏ ਆਹ ਦੇ ਖੜਾ ਗੁੱਲੀ ਡੰਡਾ ਹੀ ਆਹ। ਆਹ ਹੋਰ ਕੀ ਆ।
ਇੰਨਾ ਗੁੱਲੀ ਡੰਡਾ ਸੀ ਨੇ ਸਾਨੂੰ ਤਾਂ ਇਹ ਲੱਗਦਾ ਹੀ ਨਹੀਂ।
ਹੂੰ।
ਇਹ ਗੁੱਲੀ ਡੰਡਾ ਸੀ ਇਹਨੂੰ ਦੇਖਦੇ ਹੀ ਨਹੀਂ।
ਨਹੀਂ ਇਹ ਚ ਤਾਂ ਕਿਹੜਾ ਚੀਨੇ ਯਾਰ। ਇਹਦਾ ਮੇਰੀ ਕਣਕ ਇੱਕ ਨੰਬਰ ਹੈ ਚੱਲ ਚੀਨੇ ਲਿਆ ਕਿਹੜੀ ਕਿਹੜੀ ਲਿਆਉਣੀ ਆ ਫਿਰ?
ਤੁਹਾਨੂੰ ਪਤਾ ਹੀ ਆ ਫਿਰ ਆਪਣੀ JattLife ਦਾ। ਅੱਜ ਫਿਰ ਆਪਾਂ ਗੁੱਲੀ ਡੰਡਾ ਜਿਹਾ ਸੀ ਆਪਣੇ ਕਿੱਲੇ 'ਚ।
ਆ ਕਿੰਨੀ ਪਾਉਣੀ ਸੀ?
ਤਾਂ ਕਰਕੇ ਇੱਕ ਐਕਸਲ ਪਾਈ ਐ ਦਰਸ਼ਕਾਂ ਨੂੰ ਦਿਖਾ ਦੇ ਵੀ। ਐਕਸਲ ਵੀ ਆਪਣੇ ਕੋਲੇ ਪਈ ਦੀ ਪਹਿਲਾਂ ਦੀ। ਤੇ ਇੱਕ ਪਈ ਆ ਬਾਈ ਜਿਹੜੀ ਤੁਹਾਨੂੰ ਪਤਾ ਹੀ ਆ ਘਾਹ ਫੂਸ ਤੋਂ।
24D
240 ਔਰਾ। ਆਇਆ ਬਾਈ ਹੁਣ ਤੁਹਾਨੂੰ ਮਾਰ ਦਿੰਨੇ ਯਾਰ, ਬਣਾ ਦਿਆਂਗੇ ਗੱਲ।
ਉਹ ਤਾਂ ਮੈਨੂੰ ਨਵੀਂ ਲੱਗਦੀ ਆ ਤਾਂ ਮੈਨੂੰ ਯਾਰ।
ਪਰਵਾਹ ਕਾਹਨੂੰ ਕਰਦੇ ਹੋ? ਚੀਨੇ ਤੋਂ ਪਵਾਉਣੇ ਮਤਲਬ ਦਵਾਈ ਚੀਨੇ ਦੇ ਹੱਥ ਦੀ ਦਵਾਈ ਵਫਾ ਵਾਲੀ ਕਰਦੇ ਆ। ਉਹ ਕਹਿੰਦੇ ਸੰਭਰ ਸੰਭਰ ਧਰ ਦਿੰਦੀ ਹੈ ਜਿਹੜੀ ਢੋਲੀ ਚ ਚੀਨਾ ਪਾ ਦਿੰਦਾ ਦਵਾਈ।
ਆ ਇੰਨੀ ਕਰਤੀ ਆ, ਹਾਂ।
ਬਸ ਵੱਧ ਹੀ ਹੋ ਗਈ ਪੂਰਾ।
ਅੱਧੀ ਘਟਾ ਦਿੰਦੇ ਆ।
ਹੈ? ਮੈਂ ਤਾਂ ਕਹਿੰਦਾ ਰਹਿਣ ਦੇ ਹੁਣ ਘਟਾਉਣੀ ਕਾਹਨੂੰ ਆ।
ਪਾ ਦੇ।
ਸਿੰਘਾਂ ਦਾ ਕੰਮ ਨਹੀਂ ਹੁੰਦਾ ਮੋੜ ਕੇ ਉਹ ਕਰਨਾ। ਹੁਣ ਉਹ ਦੂਜੀ ਪਾ ਲਈ। ਭਾਈ ਜੇ ਕਿਸੇ ਨੇ ਖੱਬਲ ਨਾ ਮਾਰਦਾ ਹੋਵੇ, ਗੁੱਲੀ ਡੰਡਾ ਨਾ ਮਾਰਦਾ ਹੋਵੇ, ਤਾਂ ਚੀਨੇ ਨੂੰ ਬੁਲਾ ਲਿਆ ਕਰੋ।
ਤਾਂ ਆ ਆ ਤੇ ਆਹ ਦਵਾਈ ਪਾਇਓ ਪ੍ਰੀਤ ਵਾਲੀ।
ਨਾ, ਤਾਂ ਚੀਨੇ ਨੂੰ ਬੁਲਾ ਲਿਆ ਕਰੋ, ਕਿਉਂਕਿ ਇਹਦੇ ਹੱਥ 'ਚ ਉਹੀ ਬਰਕਤ ਹੀ ਆ ਬਾਈ, ਵੀ ਦਵਾਈ ਵੱਧ ਕੰਮ ਕਰਨ ਲੱਗ ਜਾਂਦੀ ਆ। ਠੀਕ ਹੈ, ਪਰ ਐਂ ਵੀ ਇਹ ਫ੍ਰੀ 'ਚ ਨਹੀਂ ਆਉਂਦਾ, ਜੇ ਤੁਸੀਂ ਕਹੋ ਵੀ ਫ੍ਰੀ 'ਚ ਆ ਆ ਜਾਊਗਾ ਤੇ ਦਵਾਈ ਦਵਾਈ ਪਾ ਦੂਗਾ।
ਆ 75 ਪਾਉਣੀ ਸੀ ਨਾ
ਇਹਦੀ ਇਹ ਫੀਸ ਲੈਂਦਾ ਹੈ, ਜਿਵੇਂ ਡ- ਡਾਕਟਰ ਓਪੀਡੀ ਹਾਂ, ਪਾ ਦੇ 75 ਪਾ ਦੇ ਚੰਗਾ 75 ਜਮਾ ਬਾਈ ਮਿਣ ਕੇ ਦਿਖਾਉਂਦੇ ਤੁਹਾਨੂੰ, ਕੋਈ ਝੂਠ ਵਾਲੀ ਗੱਲ ਨਹੀਂ।
ਉਹ ਚੱਲ ਚੰਗਾ ਕੱਟ ਯਾਰ।
ਅਗਲਾ ਕੋਈ ਝੂਠ ਨੂੰ ਦੱਸ। ਹੈਂ। ਜਿਵੇਂ ਉਹ ਕਹਿੰਦਾ, ਮੈਂ ਕਿਹਾ ਅੱਗੇ ਵਾਲਾ ਕਹਿੰਦਾ ਵੀ ਬਾਈ ਕੋਈ ਝੂਠ ਵਾਲੀ ਗੱਲ ਨਹੀਂ। ਬਾਅਦ ਚ ਫਿਰ ਮੈਂ ਕਿਹਾ ਯਾਰ ਸੱਚ ਨੂੰ ਤਾਂ ਇਹ ਗੱਲਾਂ ਦੀ ਦਲੀਲਾਂ ਪੀਲਾਂ ਦੀ ਲੋੜ ਹੀ ਨਹੀਂ। ਹੈ? ਥੈਂਕਸ ਯਾਰ ਚੀਨੇ, ਬਹੁਤ ਬਹੁਤ ਧੰਨਵਾਦ। ਚੀਨੇ ਤਾਂ ਇੱਧਰ ਨੂੰ ਰੱਖ ਲਾਣਾ ਮਾੜੀ ਜੀ ਯਾਰ।
ਹੂੰ ਇੱਧਰ ਰੱਖ ਲੈ ਮਾੜਾ ਮੋਟਾ ਰਹਿ ਜਾਊਗਾ।
ਹਨਾ?
ਹਾਂ।
ਤੇ ਬਰਸੀਨ ਨੂੰ ਮਾਰ ਦੇ। ਹਾਂ ਵੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਣੇ ਰੰਗ ਦਾ ਕੰਮ ਚੱਲਦਾ ਸੀ। ਅੱਜ ਆਪਣਾ ਰੰਗ ਜਮਾ ਹੋ ਗਿਆ ਫਾਈਨਲ। ਲਾ ਪੌੜੀਆਂ ਤੋਂ ਲਾ ਸਾਰੇ ਕਿਤੇ ਤਖਤੇ ਕ- ਤੱਲਿਆਂ ਦੇ, ਠੀਕ ਆ, ਤਾਹਾਂ ਤੋਹਾਂ ਸਾਰੇ ਕਿਤੇ ਹੋ ਗਿਆ ਯਾਰ। ਉਧਰ ਓਟੇ ਊਟੇ ਤੇ ਨਿਬੜ ਗਿਆ ਕੰਮ। ਬੁਰਸ ਬਰਸ ਧੋਤੇ ਨੇ, ਆਹ ਧੋ ਕੇ ਧਰਤੇ ਨੇ, ਠੀਕ ਆ। ਗਮਲਿਆਂ ਤੇ ਵੀ ਜਿਹੜਾ ਰਹਿੰਦਾ ਮਾੜਾ ਮੋਟਾ ਰਹਿੰਦ ਖੂੰਹਦ ਸੀ, ਉਹਨਾਂ ਤੇ ਵੀ ਕਰਤਾ। ਐਂ ਲੱਗਦਾ ਬਸ ਠੀਕ ਹੈ। ਹਾਂ ਬਾਈ, ਠੇਕੇਦਾਰ ਨਾਮ ਲਿਆਉਣੇ ਆ। ਹਾਂ ਵੀ ਠੇਕੇਦਾਰ, ਕੰਮ ਓਕੇ ਰਿਪੋਰਟ ਆ ਤੇਰਾ ਪੂਰਾ ਵਧੀਆ, ਦਰਸ਼ਕਾਂ ਨੂੰ ਵੀ ਦਿਖਾਤਾ।
ਹਾਂ ਜੀ ਕੰਮ ਦੇਖੋ ਜੀ।
ਦੇਖੋ ਮਿੱਤਰੋ, ਬਣਾਤੀ ਗੱਲ ਪੂਰੀ। ਹਾਂ ਜੀ ਠੇਕੇਦਾਰ ਜੀ, ਕਿਵੇਂ ਰਿਹਾ ਮਾਹੌਲ?
ਹਾਂ ਜੀ। ਵਧੀਆ ਰਹਾ ਮਾਹੌਲ ਜੀ।
ਕੰਮ ਪੂਰਾ ਓਕੇ ਰਿਪੋਰਟ ਆ?
ਪੂਰਾ ਜੀ।
ਹੋਰ ਸੁਣਾਓ,
ਹੋਰ ਵਧੀਆ ਹੈਗਾ ਜੀ ਬਸ।
ਲੋਟ ਆ ਕੰਮ?
ਪੂਰਾ।
ਹੋਰ ਕਿ ਦਰਸ਼ਕਾਂ ਨੂੰ ਵੀ ਦੱਸ ਦੇ ਵੀ ਜੇ ਕਿਸੇ ਨੇ ਕੰਮ ਕਰਾਉਣਾ ਮਿਲੋ, ਠੀਕ ਹੈ ਨਾ?
ਹਾਂ ਜੀ ਅਭੀ ਆਪਣਾ ਉਧਰ ਚਲੀ ਜਾਂਦਾ ਹੈਗਾ ਜੀ।
ਇੱਕ ਇਹਨੂੰ ਬਨਾਰਸੀ ਦੇ ਬਾਈ ਦਵਾਤਾ ਸੀ ਕੋਠੀ ਦਾ, ਉਹ ਵੀ ਆਇਆ ਅਮਰੀਕਾ ਤੋਂ, ਉਹਦੀ ਕੋਠੀ ਦਾ ਉਹਦੇ ਚੱਲਦਾ ਕੰਮ ਹੋਣਾ, ਭੋਲੇ ਤੇ ਚੱਲੀ ਜਾਂਦਾ ਵੀ ਚੱਲੀ ਜਾਂਦਾ ਕੰਮ ਮਿੱਤਰੋ।
ਅਪੋਲੋ ਤੇ ਚੱਲ ਜਾਂਦਾ ਹੈਗਾ। ਦੋ ਕੋਠੀਆਂ ਮੁਕਾਈ ਦੀ ਆ ਤੁਹਾਡੀ ਲੱਕੀ ਦੇ ਤੇ ਬੱਬੂ ਦੇ।
ਹਾਂ, ਲੱਕੀ ਦੇ ਗੱਗੂ ਦੇ ਵੀ ਇਹ ਨਹੀਂ ਕਰਿਆ।
ਉਹਦਾ ਨਿਬੇੜੀ ਦੀ ਆ।
ਬਾਕੀ ਵਧੀਆ ਰਿਹਾ ਯਾਰ ਕੁੱਲ ਮਿਲਾ ਕੇ। ਅੱਜ ਠੇਕੇਦਾਰ ਨਾਲ ਹਿਸਾਬ ਕਰਤਾ ਸੀ ਆਪਾਂ, ਠੇਕੇਦਾਰ ਨੇ ਆਪਣਾ ਬਹੁਤ ਮਾਣ ਤਾਣ ਕਰਿਆ। ਠੇਕੇਦਾਰ ਨੇ ਆਪਾਂ ਨੂੰ 2000 ਰੁਪਇਆ ਠੇਕੇਦਾਰ ਕਹਿੰਦਾ ਕੋਈ ਨਾ ਪ੍ਰੀਤ ਨੂੰ ਛੱਡ ਦਿੰਦੇ ਆ 2000 ਰੁਪਇਆ। ਠੇਕੇਦਾਰ ਦਾ 22000 ਬਣਦਾ ਸੀ ਠੇਕੇਦਾਰ ਕਹਿੰਦਾ ਕੋਈ ਨਾ 20 ਦੇ ਦੇ ਕਹਿੰਦਾ। ਕਹਿੰਦਾ ਅਸੀਂ ਤਾਂ ਕਰਦੇ ਹੀ ਰਹਿਣਾ ਸਾਡਾ ਕੋਈ ਫ਼ਰਕ ਨਹੀਂ ਚੌੜ ਕਰਦੇ ਆ ਬਾਈ ਠੇਕੇਦਾਰ ਨਾਲ। ਪੂਰਾ ਵਧੀਆ ਰਿਹਾ ਮਿੱਤਰੋ ਪੂਰਾ ਵਧੀਆ ਯਾਰ ਸਾਡੇ ਸਾਰੇ ਲੱਗ ਗਿਆ ਸੀ ਮਤਲਬ ਕਿ 30 32 ਦਿਹਾੜੀਆਂ ਬਾਈ।
हाँ नहीं लगे हाँ बच्चे देखना
ਹਨਾ ਪੂਰਾ ਓਕੇ ਰਿਪੋਰਟ ਰਿਹਾ ਕੰਮ। ਵੀ ਇੰਨੇ ਨਾਲ ਸਾਰਾ ਸਾਡੇ ਜੋੜੀਆਂ ਹੋ ਗਈਆਂ ਸੀ ਆ ਸਾਰਾ ਅੰਦਰੋਂ ਕਮਰੇ ਰਸੋਈਆਂ ਸਾਰੇ ਆਏ ਵੀ ਵਧੀਆ ਰਿਹਾ ਯਾਰ।
काहे क्या बना बना दे हाँ धो के देखा बाल्टी वाली प्लास्टिक वाली ना ले सुरक्षा साइन वाली ना लाए हाँ
ਦੇਖੋ ਬਾਈ ਉੱਤੇ ਉੱਤੇ ਵੀ ਉੱਤੇ ਵੀ ਡਿਜ਼ਾਈਨ ਪਾਉਂਦਾ। ਠੇਕੇਦਾਰ ਸਮਝਾਉਂਦਾ ਵੀ ਐਂ ਕਰਦੇ ਐਂ ਕਰਦੇ।
ठीक है
ਠੇਕੇਦਾਰ ਤਾਂ ਫਿਰ ਪੈਸੇ ਫੜਨ ਨਹੀਂ ਆਉਂਦਾ ਹੁੰਦਾ ਨਾ। ਠੇਕੇਦਾਰ ਫਿਰ ਕੰਮ ਤਾਂ
ਕਿੱਥੇ ਰੰਗ ਪਾਇਆ ਰੰਗ ਤੋਂ ਪਾਇਆ ਨਹੀਂ ਤੁਸੀਂ ਕਦੇ ਰੰਗ ਪਾਇਆ ਹੈਗਾ
वो वाली में नहीं सुरक्षा वाली में।
ਉਹ ਚ ਪਿਆ ਯਾਰ।
ਤਾਂ ਉਹਨੂੰ ਪਾਇਆ ਰਹਿੰਦਾ ਹੀ ਨਹੀਂ ਫਿਰ ਬਸ ਉਹ ਛੋਟੀ ਬਾਲਟੀ ਕਮ ਦੇ ਦਿੰਦੀ ਹੈਗੀ ਜੋ ਕੁੜੀਆਂ ਉੜੀਆਂ ਨੂੰ ਆਪ- ਪਾਣੀ ਪੂਣੀ ਵਾਸਤੇ
ਹਾਂ ਹਾਂ ਹਾਂ। ਤਾਰ ਤੂਰ ਚੋਈ ਜਾਂਦੀ ਹੈ।
ਤਾਰ ਮੇਰੇ ਕਿਹੜਾ ਮੱਝ ਹੈਗੀ ਤਾਰ ਤੋਂ ਉਹ ਨਹੀਂ ਥੀ
ਅੱਛਾ, ਉੱਥੇ ਪਿੰਡ ਲੈ ਕੇ ਜਾਏਗਾ ਖੇਤ? ਅੱਛਾ ਅੱਛਾ। ਤੇਰੇ ਕੋਲ ਤਾਂ ਵਾਧੂ ਬਾਲਟੀਆਂ ਹੁੰਦੀਆਂ ਹੋਣਗੀਆਂ।
मैं किसी से मांगता नहीं हूँ और वो फिर अपनी क्वालिटी डाउन होती है सात सौ रुपए की दिहाड़ी पाਉਂਦਾ हूँ ठेकेदार बंदा हूँ अगले तो मांगूंगा कहेगा क्या है यार पचास रुपए के पीछे तू अपनी जवान खराब करता ठीक है
ਆਪਣੇ ਵੀ ਲੈ ਕੇ ਗਿਆ। ਓ ਕੀ ਬਾਤ ਹੈ। ਆਏ ਹਾਏ ਆਏ ਹਾਏ ਆਏ ਹਾਏ ਹਾਏ ਹਾਏ। ਹਾਂ ਯਾ ਬਈ ਠੇਕੇਦਾਰ ਨੂੰ ਬਹੁਤ ਵਧੀਆ ਰਿਹਾ ਸਾਡਾ ਊਂ ਵੀ। ਚੌੜ ਕਰੀ ਗਿਆ ਹਨਾ ਠੇਕੇਦਾਰ। ਠੇਕੇਦਾਰ ਦੋ ਦਿਹਾੜੀਆਂ ਮੇਰੀਆਂ ਵੀ ਸੀ, ਉਹ ਕੌਣ ਦੇਊਗਾ?
ਉਹ ਤੁਸੀਂ ਆਪ ਮੰਮੀ ਕੇ ਮੰਮੀ ਤੇ ਦਿਲਾਉਂਗਾ ਕਿੱਧਰ ਅੱਛਾ ਉੱਥੇ ਗਏ ਠੀਕ ਹੈ।
ਮੰਮੀ ਬਾਗੀ, ਭੈਣ ਕੋਲ ਗਈ। ਹਾਂ।